ਅਗਲੀ ਮੈਂ ਖਬਰ ਹੈਲਥ ਟਿਪ ਜਿਹੜੀ ਆ ਉਹ ਲਸਣ ਦੀ ਆ। ਠੰਡ ਦਾ ਮੌਸਮ ਆ, ਲਸਣ ਚੰਗਾ ਹਿੱਟ ਐਂਡ ਫਿਟ ਰੱਖਦਾ ਜੇ ਕੱਚੀਆਂ ਕਲੀਆਂ ਖਾਧੀਆਂ ਜਾਣ। ਇਹਦੇ ਫਾਇਦੇ ਕੀ ਆ? ਭਾਰਤੀ ਖਣਿਜ ਵਿੱਚ ਲਸਣ ਆਪਣਾ ਵਿਸ਼ੇਸ਼ ਮਹੱਤਵ ਰੱਖਦਾ ਹੈ। ਤੁਹਾਨੂੰ ਯਾਦ ਹੋਣਾ, ਸਾਗ ਬਣਾਈਏ ਲਸਣ ਨਾ ਹੋਵੇ ਤਾਂ ਮਜ਼ਾ ਨਹੀਂ ਆਉਂਦਾ ਹੈਗਾ। ਲਸਣ ਵਿੱਚ ਪਾਏ ਜਾਣ ਵਾਲੇ ਮਿਸ਼ਰਣ ਔਸ਼ਧੀ ਗੁਣਾਂ ਨਾਲ ਭਰਪੂਰ ਹੁੰਦੇ ਨੇ, ਜਿਹੜੇ ਸਿਹਤ ਲਈ ਲਾਹੇਵੰਦ ਹੁੰਦੇ ਨੇ, ਬੜੇ ਫਾਇਦੇਮੰਦ ਹੁੰਦੇ ਨੇ। ਲਸਣ ਇੱਕ ਅਜਿਹਾ ਮਸਾਲਾ ਜਿਹੜਾ ਸਿਹਤ ਦੇ ਸਵਾਦ ਦੋਹਾਂ ਪੱਖੋਂ ਬਹੁਤ ਫਾਇਦੇਮੰਦ ਹੁੰਦਾ ਹੈ। ਰੋਜ਼ਾਨਾ ਕੱਚਾ ਲਸਣ ਖਾਣ ਦੇ ਕਈ ਫਾਇਦੇ ਹੁੰਦੇ ਨੇ। ਆਯੁਰਵੈਦਿਕ ਦੇ ਮੁਤਾਬਕ ਰੋਜ਼ਾਨਾ ਖਾਲੀ ਪੇਟ ਲਸਣ ਦੀ ਇੱਕ ਕਲੀ ਖਾਣ ਨਾਲ ਕਈ ਫਾਇਦੇ ਹੁੰਦੇ ਨੇ। ਇਹ ਗੇਮ ਚੇਂਜਰ ਸਾਬਤ ਹੁੰਦਾ। Cholesterol, high blood pressure, sugar ਦੇ ਇਲਾਜ ਲਈ ਰੋਜ਼ਾਨਾ ਲਸਣ ਦੀ ਕਲੀ ਖਾਣਾ ਲਾਭਦਾਇਕ ਆ। ਅਜਿਹੀ ਹੀ ਸਬਜ਼ੀ ਹੈ ਲਸਣ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਪਾਏ ਜਾਂਦੇ ਨੇ। ਲਸਣ ਆਪਣੀ ਗਰਮ ਸੁਭਾਅ ਦੇ ਨਾਲ ਸਰੀਰ ਦੇ ਰੋਗ ਪ੍ਰਤੀਰੋਧਕ ਸਮਰੱਥਾ ਨੂੰ ਵਧਾਉਣ ਵਾਲਾ ਮੰਨਿਆ ਜਾਂਦਾ ਹੈ, ਪਰ ਇਹਦੇ ਵਿੱਚ ਕਈ ਅਜਿਹੇ ਗੁਣ ਨੇ ਜੋ ਖਤਰਨਾਕ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੇ ਨੇ। ਸੋ ਇਸ ਤਰ੍ਹਾਂ ਜਿਹੜੀਆਂ ਮੈਂ ਦੱਸ ਦੇਵਾਂ ਕਿ ਮਦਦ ਕਰਦਾ ਹੈ ਲਸਣ, ਕਈ ਛੂਤ ਦੀਆਂ ਬਿਮਾਰੀਆਂ ਨੂੰ ਵੀ ਰੋਕਣ ਦੇ ਵਿੱਚ ਫਾਇਦੇਮੰਦ ਹੁੰਦਾ। ਖਾਲੀ ਪੇਟ ਕੱਚਾ ਲਸਣ ਖਾਣ ਦੇ ਫਾਇਦੇ ਕੀ ਨੇ, ਉਹ ਮੈਂ ਅੱਜ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ Sugar. ਭਾਰਤ ਵਿੱਚ Sugar ਦੇ ਮਰੀਜ਼ਾਂ ਦੀ ਗਿਣਤੀ ਇੰਨੀ ਕੁ ਵੱਧਦੀ ਜਾਂਦੀ ਆ ਕਿ ਸਾਡੇ ਪਰਿਵਾਰਾਂ ਦੇ ਵਿੱਚ ਹਰ ਦੂਜਾ ਬੰਦਾ ਇਹ ਕਹਿੰਦਾ ਹੈ ਕਿ ਅੱਜ ਮੈਂ ਡਾਕਟਰ ਦੇ ਗਿਆ ਸੀ ਜਾਂ ਗਈ ਸੀ, ਉੱਥੇ ਮੈਂ ਆਪਣਾ ਬਲੱਡ ਟੈਸਟ ਕਰਾਇਆ, ਪਤਾ ਲੱਗਿਆ ਕਿ ਮੇਰੇ ਜਿਹੜੇ ਹੱਥ ਪੈਰ ਕੰਬਦੇ ਸੀ ਜਾਂ ਮੈਨੂੰ ਪਿਆਸ ਬੜੀ ਲੱਗਦੀ ਸੀ ਜਾਂ ਮੈਨੂੰ ਭੁੱਖ ਲੱਗਦੀ ਆ ਜਾਂ ਖੋਹ ਪੈਂਦੀ ਆ ਜਾਂ ਫਿਰ ਮੈਂ ਕੁਛ ਖਾਂਦੀ ਹਾਂ ਤਾਂ ਚੱਕਰ ਆਉਂਦੇ ਸੀ। ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਪਤਾ ਲੱਗਿਆ Sugar ਆ। ਜੇਕਰ ਕੋਈ ਵੀ ਵਿਅਕਤੀ ਇਸ ਬਿਮਾਰੀ ਨਾਲ ਜੂਝ ਰਿਹਾ ਤਾਂ ਉਸ ਨੂੰ ਕੱਚੇ ਲਸਣ ਦੇ ਸੇਵਨ ਕਰਨਾ ਚਾਹੀਦਾ ਹੈ। ਲਸਣ ਵਿੱਚ ਐਲੀਸਨ ਨਾਂ ਦਾ ਇੱਕ ਮਿਸ਼ਰਣ ਹੁੰਦਾ। ਐਲੀਸਨ ਜਿਹਦਾ ਕੰਮ ਬਲੱਡ Sugar ਦੇ ਪੱਧਰ ਨੂੰ ਕੰਟਰੋਲ ਕਰਨਾ ਹੈ। ਇਹੀ ਕਾਰਨ ਹੈ ਕਿ ਜੇਕਰ ਸਵੇਰੇ ਲਸਣ ਦੀਆਂ 4 ਕਲੀਆਂ ਖਾਧੀਆਂ ਜਾਣ ਤਾਂ Sugar ਤੋਂ ਰਾਹਤ ਮਿਲ ਸਕਦੀ ਹੈ। ਵਜ਼ਨ ਨੂੰ ਘੱਟ ਕਰਦਾ ਹੈ। ਜੇਕਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ, ਲਸਣ ਤੁਹਾਡੇ ਲਈ ਬਹੁਤ ਫਾਇਦੇਮੰਦ ਹੋ ਸਕਦਾ। ਅਜਿਹਾ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਖਾਲੀ ਪੇਟ ਲਸਣ ਖਾਣ ਨਾਲ ਬਹੁਤ ਭਰਪੂਰ ਤੇਜ਼ੀ ਨਾਲ ਗੁਣ ਇਹਦੇ ਤੇਜ਼ੀ ਨਾਲ ਭਾਰ ਘੱਟ ਸਕਦਾ। ਲਸਣ 'ਚ ਕੁਝ ਖਾਸ ਤੱਤ ਮੌਜੂਦ ਹੁੰਦੇ ਜਿਸ ਕਾਰਨ ਮੌਜੂਦਾ ਚਰਬੀ ਘੱਟ ਹੋ ਸਕਦੀ ਆ। ਢਿੱਡ ਦੀ ਚਰਬੀ ਨੂੰ ਘੱਟ ਕਰਨ ਵਿੱਚ ਲਸਣ ਕਾਫੀ ਫਾਇਦੇਮੰਦ ਆ।
ਅੱਜ ਕੱਲ੍ਹ ਕੈਂਸਰ, ਸਾਡੇ ਘਰ ਦੇ ਵਿੱਚ ਵੀ ਕੈਂਸਰ ਆਇਆ, ਮੇਰੀ ਫੈਮਿਲੀ ਮੈਂਬਰ ਦੇ ਵਿੱਚ ਵੀ ਕੁਝ ਨੇ। ਇਸ ਤੋਂ ਨਾਲ ਨਾਲ ਮੈਂ ਦੱਸਦਾ ਕਿ ਕੈਂਸਰ ਕਈ ਤਰ੍ਹਾਂ ਦਾ, ਕੋਈ ਹੱਡੀਆਂ ਦਾ ਕੈਂਸਰ ਆ, ਪ੍ਰੋਸਟੇਟ ਕੈਂਸਰ ਆ, ਬ੍ਰੈਸਟ ਕੈਂਸਰ ਆ, ਅੱਜ ਕੱਲ੍ਹ ਕਿਸੇ ਦੇ ਲਿਵਰ 'ਚ ਕੈਂਸਰ, ਕਿਸੇ ਦੀ ਕਿਡਨੀ ਦੇ ਵਿੱਚ, ਕਿਸੇ ਦੇ ਐਬਡੋਮੀਨਲ, ਬਹੁਤ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਗਿਲਟ ਬਣ ਰਹੇ ਨੇ। ਐਂਟੀਆਕਸੀਡੈਂਟ, ਐਂਟੀ ਜਿਹੜੀ ਇਨਫਲੇਮੇਟਰੀ ਜਿਹੜੇ ਨੇ ਔਰ ਐਂਟੀ ਖਾਸ ਕਰਕੇ ਕਾਰਜਕਾਰੀ ਦੇ ਹੈਗੇ ਨੇ। ਇਸ ਕਾਰਜੀ ਕਾਰਸੀਨੋਜੈਨਿਕ, ਇਹ ਲਸਣ ਵਿੱਚ ਬਹੁਤ ਮੌਜੂਦ ਕੁਝ ਚੀਜ਼ਾਂ ਨੇ, ਇਹਨਾਂ ਦਾ ਫਾਇਦਾ ਕੈਂਸਰ ਤੋਂ ਬਚਾ ਸਕਦਾ ਜਾਂ ਬਚਾਅ ਹੁੰਦਾ ਹੈ। ਇਹੀ ਕਾਰਨ ਹੈ ਕਿ ਸਵੇਰੇ ਖਾਲੀ ਪੇਟ ਲਸਣ ਦੇ ਚਬਾ ਕੇ ਬਹੁਤ ਫਾਇਦੇਮੰਦ ਹੁੰਦਾ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਕੈਂਸਰ ਹੋਣ ਦੇ ਖਤਰੇ ਤੋਂ ਘਟ ਸਕਦੇ ਹੋ। Depression ਨੂੰ ਦੂਰ ਕਰਦਾ ਲਸਣ। ਜੇਕਰ ਕੋਈ ਮਾਨਸਿਕ ਸਮੱਸਿਆ ਨਾਲ ਜੂਝ ਰਿਹਾ ਤਾਂ ਮੈਂ ਦੱਸ ਦਈਏ ਕਿ ਲਸਣ ਬਹੁਤ ਫਾਇਦੇਮੰਦ ਹੈ। ਕੱਚਾ ਲਸਣ ਖਾਣ ਨਾਲ ਦਿਮਾਗ ਸੰਤੁਲਨ ਰਹਿੰਦਾ। ਇਹੀ ਕਾਰਨ ਹੈ ਕਿ Depression ਨਾਲ ਲੜਨ ਦਾ ਵੀ ਮਦਦ ਕਰਦਾ, ਜੇਕਰ ਤੁਸੀਂ ਤਣਾਅ ਤੋਂ ਬਚ ਸਕਦੇ ਹੋ। ਫਿਰ ਬੇਨਤੀ ਹੈ ਕਿ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ, ਫਿਜ਼ੀਸ਼ੀਅਨ ਨਾਲ, ਹੋਮੋਪੈਥਿਕ ਨਾਲ ਸੰਪਰਕ ਕਰੋ, ਜਿਹਦੇ ਕੋਲ ਤੁਹਾਡੀ ਮੈਡੀਕਲ ਹਿਸਟਰੀ ਆ। ਇਸੇ ਤਰ੍ਹਾਂ ਲਸਣ ਦੇ ਨਾਲ ਨਾਲ ਜੇ ਗੱਲ ਕਰੀਏ ਅਦਰਕ ਦੀ, ਕਿਉਂਕਿ ਵਿੰਟਰ ਆ ਰਹੀ ਆ, ਅਦਰਕ ਬਹੁਤ ਸਾਰੇ ਨੇ ਜਿਹੜੇ ਚਾਹ 'ਚ ਪਾ ਕੇ ਵੀ ਪੀਂਦੇ ਨੇ। ਗੁਣਾਂ ਦਾ ਖਜ਼ਾਨਾ ਅਦਰਕ, ਫਾਇਦੇ ਦੇ ਇਹਦੇ ਵੀ ਜਿਹੜੇ ਫਾਇਦੇ ਨੇ ਹੈਰਾਨ ਹੋ ਜਾਓਗੇ। ਅਦਰਕ ਬਹੁਤ ਸਾਰੀਆਂ ਬਿਮਾਰੀਆਂ ਲਈ ਸਭ ਤੋਂ ਪ੍ਰਭਾਵਸ਼ਾਲੀ ਤੇ ਪ੍ਰਸਿੱਧ ਘਰੇਲੂ ਇਲਾਜ ਦੇ ਵਿੱਚੋਂ ਇੱਕ ਹੈ। ਇਸ ਦੇ ਵਿੱਚ ਐਂਟੀ ਇਨਫਲੇਮੇਟਰੀ ਤੇ ਐਂਟੀ ਬੈਕਟੀਰੀਅਲ ਗੁਣ ਹੁੰਦੇ ਨੇ, ਜਿਹੜੇ ਕਿ ਸਿਹਤ ਲਾਭ ਦੇ ਲਈ ਪ੍ਰਦਾਨ ਕਰਦੇ ਨੇ। ਭਾਰ ਘਟਾਉਣ ਵਿੱਚ, ਮਤਲੀ ਵਿੱਚ ਨਜਿੱਠਣ ਤੋਂ ਲੈ ਕੇ ਗਠੀਏ ਦੇ ਮਾਹਵਾਰੀ ਦੀਆਂ ਜੋ ਮੰਥਲੀ ਪੀਰੀਅਡ ਸਾਡੀਆਂ ਭੈਣਾਂ ਨੂੰ, ਉਹੋ ਜਿਹੀਆਂ ਸਮੱਸਿਆਵਾਂ ਨੂੰ ਰੋਕਣ ਲਈ ਵੀ ਇਹ ਮਦਦ ਕਰਦਾ ਹੈ। ਇਹ ਮਿੱਠੇ ਅਤੇ ਨਮਕੀਨ ਭੋਜਨ ਦੇ ਨਾਲ ਚੀਜ਼ਾਂ 'ਚ ਸਵਾਦ ਖੁਸ਼ਬੂ ਨੂੰ ਜੋੜਦਾ ਹੈ। ਆਓ ਫਿਰ ਅੱਜ ਅਦਰਕ ਦੇ ਸੇਵਨ ਬਾਰੇ ਵੀ ਤੁਹਾਡੇ ਨਾਲ ਸਾਂਝ ਪਾ ਦਈਏ। ਅਦਰਕ ਖਾਣ ਦੇ ਫਾਇਦੇ ਕੀ ਆ? ਨੰਬਰ 1, ਕੀਟਾਣੂਆਂ ਨਾਲ ਲੜਦਾ ਹੈ। ਤਾਜ਼ੇ ਅਦਰਕ 'ਚ ਪਾਏ ਜਾਣ ਵਾਲੇ ਤੱਤ ਤੁਹਾਡੇ ਸਰੀਰ ਦੇ ਵਿੱਚ ਬੈਕਟੀਰੀਆ ਜਿੰਨਾ ਵਾ ਉਹਨੂੰ ਬਚਾਉਣ 'ਚ ਮਦਦ ਕਰਦੇ ਨੇ। ਇਹ ਵੀ ਕੋਲੀ ਅਤੇ ਸਿੰਗੇਲਾ ਵਰਗੇ ਬੈਕਟੀਰੀਆ, ਈ ਕੋਲੀ ਬੈਕਟੀਰੀਆ ਦੇ ਵਿਕਾਸ ਨੂੰ ਰੋਕਣ 'ਚ ਮਦਦ ਕਰਦੇ ਨੇ। ਉਲਟੀ ਮਤਲੀ ਦੇ ਮਦਦਗਾਰ ਨੇ। ਬਹੁਤ ਸਾਰਿਆਂ ਨੂੰ ਨੋਜ਼ੀਆ ਫੀਲ ਹੁੰਦਾ ਹੈ ਕਿ ਵੋਮਟਿੰਗ ਆਉਂਦੀ ਨਹੀਂ ਪਰ ਫੀਲ ਹੁੰਦਾ, ਦਿਲ ਕੱਚਾ ਕੱਚਾ ਹੁੰਦਾ, ਖਾਸ ਕਰਕੇ ਗਰਭ ਅਵਸਥਾ ਵਿੱਚ ਜਾਂ ਭੈਣਾਂ ਜਦੋਂ ਕਨਸੀਵ ਕਰਦੀਆਂ ਨੇ। ਉਲਟੀਆਂ ਦੇ ਸਵੇਰੇ ਦੀ ਬਿਮਾਰੀ ਨੂੰ ਰੋਕਣ 'ਚ ਮਦਦ ਕਰਦਾ। ਅਦਰਕ ਦਾ ਸੇਵਨ ਮਤਲੀ ਉਲਟੀਆਂ ਤੋਂ ਰਾਹਤ ਪ੍ਰਦਾਨ ਕਰਦਾ ਹੈ ਤੇ ਕੀਮੋਥੈਰੇਪੀ ਦੇ ਦੌਰਾਨ ਮਤਲੀ ਨੂੰ ਵੀ ਘਟਾ ਸਕਦਾ ਹੈ, ਕਿ ਬਹੁਤ ਸਾਰਿਆਂ ਨੂੰ ਜਦੋਂ ਕੈਂਸਰ ਹੁੰਦਾ, ਕੀਮੋਥੈਰੇਪੀ ਲੈਂਦੇ ਆ, ਉਦੋਂ ਵੀ ਉਹਨਾਂ ਦੇ ਜਿਹੜਾ ਜ਼ੁਬਾਨ ਦਾ ਟੇਸਟ ਬਡ ਆ, ਉਹ ਵੀ ਚੇਂਜ ਹੋ ਜਾਂਦਾ। ਉਸ ਵੇਲੇ ਵੀ ਅਦਰਕ ਦਾ ਸੇਵਨ ਕਰਨਾ ਬਹੁਤ ਵਧੀਆ। ਮਾਸਪੇਸ਼ੀਆਂ ਨੂੰ ਆਰਾਮ ਦਿੰਦਾ। ਅਦਰਕ ਦਾ ਸੇਵਨ ਕਸਰਤ ਦੇ ਨਾਲ ਹੋਣ ਵਾਲੀਆਂ ਮਾਸਪੇਸ਼ੀਆਂ ਦੇ ਦਰਦ ਨੂੰ ਘੱਟ ਕਰਦਾ ਹੈ ਤੇ ਕਈ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਲੋਕ ਕਸਰਤ ਕਰਨ ਮਾਸਪੇਸ਼ੀਆਂ ਦੇ ਦਰਦ ਤੋਂ ਪੀੜਤ ਨੇ, ਅਦਰਕ ਦਾ ਸੇਵਨ ਕਰਨ ਉਹਨਾਂ ਨੂੰ ਇਸ ਦਰਦ ਤੋਂ ਰਾਹਤ ਦਿਵਾਉਣ ਦੇ ਵਿੱਚ ਮਦਦ ਕਰ ਸਕਦਾ ਹੈ। ਗਠੀਏ ਨੂੰ ਵੀ ਘੱਟ ਕਰਦਾ ਹੈ। ਅਦਰਕ ਇੱਕ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਨੇ, ਜਿਹੜੇ ਗਠੀਆ ਦੇ ਕਾਰਨ ਹੋਣ ਵਾਲੀ ਸੋਜ ਨੂੰ ਘੱਟ ਕਰਦਾ ਹੈ, ਮਦਦ ਕਰਦਾ ਹੈ। ਰੋਜ਼ ਅਦਰਕ ਦਾ ਸੇਵਨ ਕਰਨ ਨਾਲ ਦਰਦ ਤੇ ਸੋਜ ਤੋਂ ਰਾਹਤ ਮਿਲਦੀ ਆ। ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ। ਹਾਲਾਂਕਿ ਬਹੁਤ ਵਾਰ ਗਰਮ ਚੀਜ਼ਾਂ ਖਾਣ ਨਾਲ ਨੱਕ ਦੀ ਨਕਸੀਰ ਫੁੱਟ ਜਾਂਦੀ ਆ, ਨੱਕ ਪੱਕ ਜਾਂਦਾ, ਜ਼ਬਾਨ ਤੇ ਛਾਲੇ ਆ ਜਾਂਦੇ ਆ ਤੁਹਾਡੀ ਜੀਭ ਤੇ। ਪਰ ਸਾਡੇ ਪਰਸਨਲ ਘਰ ਦੇ ਵਿੱਚ ਕਿ ਮੈਂ ਅਦਰਕ ਨੂੰ ਕੱਦੂਕਸ ਕਰਕੇ ਗੁੜ ਦਾ ਇੱਕ ਜਿਵੇਂ ਜਿਹੜਾ ਗੋਲ ਜਿਹਾ ਲੱਡੂ ਜਿਹਾ ਹੁੰਦਾ, ਇੰਨਾ ਕੁ ਤੁਸੀਂ ਕਰਕੇ ਦੇਖੋ, ਉਹਨੂੰ ਕੁੱਟ ਕੇ ਇੱਕ ਕੜਛੀ ਪਾਣੀ ਦੀ ਪਾ ਕੇ ਉਹਨੂੰ ਮੈਲਟ ਕਰ ਲਓ। ਉਸ ਦੇ ਵਿੱਚ ਕੱਦੂਕਸ ਕਰਕੇ ਅਦਰਕ ਨੂੰ ਪਾਓ, ਥੋੜ੍ਹਾ ਜਿਹਾ ਕਾਲਾ ਨਮਕ, ਜਮੈਣ ਤੇ ਕਾਲੀ ਮਿਰਚ, ਤਿੰਨਾਂ ਨੂੰ ਤੁਸੀਂ ਪਕਾ ਲਓ। ਜਦੋਂ ਉਹਦਾ ਗਾੜਾ ਜਿਹਾ ਮਿਸ਼ਰਣ ਹੋ ਗਿਆ, ਉਹ ਫਿਰ ਅੱਧਾ ਚਮਚ ਤੁਸੀਂ ਲਓ ਅਦਰਕ, ਜਿਹਦੇ ਨਾਲ ਤੁਹਾਡੀ ਡਰਾਈ ਕਫ ਤੇ ਤੁਹਾਡੇ ਬਿਮਾਰੀ ਨੂੰ ਜਾਂ ਗਲੇ ਨੂੰ ਕਾਫੀ ਹੱਦ ਤੱਕ ਰਾਹਤ ਮਿਲਦੀ ਹੈ। ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ। ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਜਿਹੜੀ ਸਿਹਤ ਠੀਕ ਨਾ ਹੋਣ ਕਰਕੇ ਤੇ ਮੈਂ ਵੀ ਇਹ ਯੂਜ਼ ਕੀਤਾ, ਜਿਹਦੇ ਕਰਕੇ ਮੈਨੂੰ ਕਾਫੀ ਰਾਹਤ ਹੋਈ ਆ। ਪਰ ਹਾਂ, ਤੁਹਾਡਾ ਜਿਹੜਾ ਤਸੀਰ ਕਿਸ ਤਰ੍ਹਾਂ ਦੀ ਹੈ, ਕਿਉਂਕਿ ਅਦਰਕ ਗਰਮ ਹੁੰਦਾ ਹੈ, ਮੇਕ ਸ਼ੋਰ ਕਿ ਤੁਸੀਂ ਆਪਣੇ ਡਾਕਟਰ ਨਾਲ ਸੰਪਰਕ ਕਰਕੇ ਉਸ ਤੋਂ ਬਾਅਦ ਹੀ ਇਸ ਨੂੰ ਯੂਜ਼ ਕਰ ਸਕਦੇ ਹੋ। ਇਸੇ ਤਰ੍ਹਾਂ ਲਸਣ ਦਾ ਵੀ ਜਿਹੜਾ ਹੈਗਾ, ਤੇ ਲਸਣ ਨੂੰ ਦੇਸੀ ਘਿਓ 'ਚ ਭੁੰਨ ਕੇ ਖਾਣ ਨਾਲ ਵੀ ਬੇਮਿਸਾਲ ਫਾਇਦੇ ਹੁੰਦੇ ਨੇ। ਬਹੁਤ ਸਾਰੇ ਨੇ ਜਿਹੜੇ ਲਸਣ ਨੂੰ ਦੇਸੀ ਘਿਓ 'ਚ ਭੁੰਨ ਕੇ ਕਰਦੇ ਨੇ। ਮੈਂ ਦੱਸਦਾ, ਭਾਰਤੀ ਰਸੋਈ ਵਿੱਚ ਬਹੁਤ ਸਾਰੀਆਂ ਸਬਜ਼ੀਆਂ ਨੇ, ਚੀਜ਼ਾਂ ਪਾਈਆਂ ਜਾਂਦੀਆਂ। ਸਾਡੀ ਕਿਚਨ ਜਿਹੜੀ ਆ ਨਾ, ਸਾਰੀ ਹੀ ਗੁਣਾਂ ਦੀ ਭਰਪੂਰ ਆ, ਪਰ ਉਹਨੂੰ ਕਿਵੇਂ ਯੂਜ਼ ਕਰਨਾ ਇਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਦਾ। ਸਵਾਦ ਵਧਾਉਂਦੀਆਂ ਨੇ ਇਹ ਚੀਜ਼ਾਂ, ਸਿਹਤ ਲਈ ਬਹੁਤ ਲਾਹੇਵੰਦ ਹੁੰਦੀਆਂ ਨੇ।